ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ।
ਇੱਕ ਓੰਕਾਰ।
ਫਿਰ ਤੋਂ ਬੋਲੋ, ਇੱਕ ਓੰਕਾਰ। ਓੰਕਾਰ ਨਹੀਂ ਬੋਲਣਾ, ਇੱਕ ਓੰਕਾਰ। ਇੱਕ ਓੰਕਾਰ। ਤੁਸੀਂ ਬੋਲੋ। ਇੱਕ, ਇੱਕ ਓੰਕਾਰ। ਓਮ ਨਹੀਂ ਆਣਾ ਚਾਹੀਦਾ, ਓੰ। ਇੱਕ, ਇੱਕ ਓੰਕਾਰ। ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ।
ਅਜੂਨੀ।
ਸੈਭੰ।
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 ਗ, ਗ ਨਹੀਂ ਬੋਲਣਾ, ਸੈਭੰਗ ਨਹੀਂ ਬੋਲਣਾ, ਸੈਭੰ।
ਸੈਭੰ।
ਸੈਭੰ। ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਗੁਰ ਪ੍ਰਸਾਦ ਨਹੀਂ ਬੋਲਣਾ, ਗੁਰ ਪ੍ਰਸਾਦ। ਗੁਰ ਪ੍ਰਸਾਦ ਨਹੀਂ ਬੋਲਣਾ, ਪ੍ਰਸਾਦ ਨਹੀਂ ਬੋਲਣਾ, ਪ੍ਰਸਾਦ। ਗੁਰ ਪ੍ਰਸਾਦ। ਪੱਪੇ ਦੇ ਪੈਰ ਚ ਰਾਰਾ ਹੈਗਾ, ਪ੍ਰਸਾਦ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਪੱਪੇ ਦੇ ਪੈਰ ਚ ਰਾਰਾ ਹੋਊਗਾ ਤਾਂ ਕਿੱਦਾਂ ਬੋਲਾਂਗੇ? ਪ੍ਰਸਾਦ, ਪ੍ਰਸਾਦ, ਗੁਰ ਪ੍ਰਸਾਦ। ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ।
ਨਾਨਕ।
ਹੋਸੀ ਭੀ ਸੱਚ।
ਹੋਸੀ ਭੀ ਸੱਚ।
ਸੋਚੈ ਸੋਚ ਨਾ ਹੋਵਈ।
ਸੋਚੈ ਸੋਚ ਨ ਹੋਵਈ।
ਜੇ ਸੋਚੀ ਲੱਖ ਵਾਰ।
ਜੇ ਸੋਚੀ ਲੱਖ ਵਾਰ।
ਚੁੱਪੈ ਚੁੱਪ ਨਾ ਹੋਵਈ।
ਚੁੱਪੈ ਚੁੱਪ ਨ ਹੋਵਈ।
ਜੇ ਲਾਏ ਰਹਾ ਲਿਵ ਤਾਰ।
ਜੇ ਲਾਏ ਰਹਾ ਲਿਵ ਤਾਰ।
ਭੁਖਿਆ ਭੁਖ ਨਾ ਉਤਰੀ।
ਭੁਖਿਆ ਭੁਖ ਨ ਉਤਰੀ।
ਜੇ ਬੰਨਾ ਪੁਰੀਆ ਭਾਰ।
ਜੇ ਬੰਨਾ ਪੁਰੀਆ ਭਾਰ।
ਸਹਸ ਸਿਆਣਪਾਂ ਲੱਖ ਹੋਏ।
ਸਹਸ ਲੱਖ ਹੋਏ।
ਸਹਸ।
ਸਹਸ।
ਸਿਆਣਪਾਂ।
ਸਿਆਣਪਾਂ।
ਲੱਖ ਹੋਏ।
ਲੱਖ ਹੋਏ।
ਤਾਂ ਇਕ ਨਾ ਚੱਲੈ ਨਾਲ।
ਤਾਂ ਇਕ ਨਾ ਚੱਲੈ ਨਾਲ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਕੂੜੈ ਤੁੱਟੈ ਪਾਲ।
ਕਿਵ ਕੂੜੈ ਟੁੱਟੈ ਪਾਲ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਕੂੜੈ ਤੁੱਟੈ ਪਾਲ।
ਕਿਵ ਕੂੜੈ ਟੁੱਟੈ ਪਾਲ।
ਕਿਵ ਕੂੜੈ।
ਕਿਵ ਕੂੜੈ।
ਕੂੜੇ ਨਹੀਂ ਬੋਲਣਾ, ਕਿਵ ਕੂੜੈ।
ਕਿਵ ਕੂੜੈ।
ਟੁੱਟੈ।
ਟੁੱਟੈ ਪਾਲ।
ਹਾਂ, ਟੁੱਟੈ। ਤ, ਤ ਨਾਲ ਪਹਿਲਾਂ ਟੁੱਟੈ, ਟ ਬਾਅਦ ਚੋਂ ਆ ਰਿਹਾ, ਤ ਪਹਿਲਾਂ ਆ ਰਿਹਾ, ਟੁੱਟੈ। ਕਿਵ ਕੂੜੈ।
ਕਿਵ ਕੂੜੈ।
ਟੁੱਟੈ।
ਟੁੱਟੈ।
ਪਾਲ।
ਪਾਲ।
ਹੁਕਮ ਰਜ਼ਾਈ ਚੱਲਣਾ।
ਹੁਕਮ ਰਜ਼ਾਈ ਚੱਲਣਾ।
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਹੁਕਮ ਰਜ਼ਾਈ ਚੱਲਣਾ।
ਹੁਕਮ ਰਜ਼ਾਈ ਚੱਲਣਾ।
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।